ਦਿਹਾਰੀਆਂ ਕਰਾਉਣ ਦੇ ਲਈ ਮਜ਼ਦੂਰਾਂ ਨੂੰ ਵੇਖੋ ਛੋਟੇ ਹਾਥੀ ਦੇ ਵਿੱਚ ਕਿਵੇਂ ਲੱਦ ਕੇ ਲੈ ਕੇ ਜਾਇਆ ਜਾ ਰਿਹਾ ਸੀ ਇੱਕ ਨਹੀਂ ਦੋ ਨਹੀਂ ਤਿੰਨ ਨਹੀਂ 10 ਨਹੀਂ ਵੀ ਨਹੀਂ ਬਲਕਿ 48 ਮਜ਼ਦੂਰ ਇਸ ਛੋਟੇ ਹਾਥੀ ਦੇ ਵਿੱਚ ਲੱਦੇ ਹੋਏ ਸੀ ਛੋਟੇ ਹਾਥੀ ਵਾਲੇ ਇਦਾਂ 40 40 48 40 ਲੋਕ ਬਚਾਉਂਦੇ ਆ ਤੇ ਉਹਨਾਂ ਨੂੰ ਜਰੂਰ ਦੱਸਣਾ ਜੇਕਰ ਕੋਈ ਹਾਦਸਾ ਹੋ ਜਾਂਦਾ ਤੇ ਕੌਣ ਇਸਦਾ ਜ਼ਿੰਮੇਵਾਰ ਹੋਣਾ ਸੀ ਜਿਹੜੇ ਬੰਦੇ ਟਰੱਕ 'ਚ ਪੂਰੇ ਆਉਣੇ ਸੀ ਉਹਨਾਂ ਬੰਦਿਆਂ ਨੂੰ ਇਹਨਾਂ ਦੇ ਹੱਥੀ ਦੇ ਵਿੱਚ ਲੱਗਿਆ ਹੋਇਆ ਹੈ ਕਿ ਕੰਮ ਕਰਾਉਣਾ ਦਿਹਾੜੀ ਕਰਾਉਣੀ ਹੈ ਪਰ ਮਜ਼ਦੂਰਾ ਦੀ ਜ਼ਿੰਦਗੀ ਦੀ ਕੋਈ ਪਰਵਾਹ ਨਹੀਂ ਆਪ 45 ਲੋਕ ਬੈਠੇ ਹਨ ਅਗਰ ਇਹ ਕੋਈ ਹਾਦਸਾ ਹੋ ਜਾਏ ਤਾਂ ਕੌਣ ਜ਼ਿੰਮੇਵਾਰ ਹੈ ਜੀ ਆਸਾਸੀਗਾਲ ਤੁਸੀਂ ਦੇਖ ਰਹੇ ਹੋ ਨੇਸ਼ਨ ਪੋਸਟ ਤੇ ਮੈਂ ਹਾਟੇ ਨਾਲ ਪ੍ਰਿਆ ਪੀਸੀਆਰ ਦੀ ਗੱਡੀ ਇੱਕ ਛੋਟੇ ਹਾਥੀ ਦੇ ਬਗਰ ਲੱਗ ਗਈ ਤੇ ਪਤਾ ਲੱਗਾ ਕਿ ਉਹ ਛੋਟੇ ਹਾਥੀ ਦੇ ਵਿੱਚ ਬੱਚਿਆਂ ਨੂੰ ਛੱਡ ਕੇ ਤਕਰੀਬਨ 48 ਮਜ਼ਦੂਰ ਮੌਜੂਦ ਸੀ ਛੋਟੇ ਹਾਥੀ ਦੇ ਵਿੱਚ ਜਿਹੜੇ ਨੇ ਉਹ ਕਿਵੇਂ ਲੱਦੇ ਹੋਣਗੇ ਦਿਹਾੜੀਆਂ ਕਰਨ ਦੇ ਲਈ ਲੋਕ ਛੋਟੇ ਹਾਥੀ ਦਾ ਸਹਾਰਾ ਲੈਂਦੇ ਨੇ ਛੋਟੇ ਹਾਥੀ ਦੇ ਵਿੱਚ ਲੱਗ ਕੇ ਜਿਹੜੇ ਮਜ਼ਦੂਰ ਨੇ ਉਹਨਾਂ ਨੂੰ ਲੈ ਕੇ ਜਾਂਦੇ ਨੇ 48 ਮਜ਼ਦੂਰ ਇਸ ਛੋਟੇ ਹਾਥੀ ਦੇ ਵਿੱਚ ਵੇਖ ਕੇ ਪੁਲਿਸ ਵਾਲਿਆਂ ਨੇ ਆਪਣੀ ਗੱਡੀ ਉਹਨਾਂ ਦੇ ਮੱਗਰ ਲਗਾਈ ਉਹਨਾਂ ਨੂੰ ਰੋਕ ਪਿਆ ਤੇ ਜਦੋਂ ਉਹਨਾਂ ਨੂੰ ਉਤਾਰਿਆ ਤੇ ਉਹ ਵੀ ਗਿਣ ਕੇ ਹੈਰਾਨ ਹੋ ਗਏ ਕਿ ਇੰਨੇ ਜ਼ਿਆਦਾ ਮਜ਼ਦੂਰ ਇਹਦੇ ਵਿੱਚ ਫਿੱਟ ਹੋਏ ਤਾਂ ਹੋਏ ਕਿਵੇਂ ਪੁਲਿਸ ਮੌਕੇ ਤੇ ਕੀ ਕਰ ਰਹੀ ਹੈ ਕਿਵੇਂ ਉਹਨਾਂ ਨੇ ਕਾਰਵਾਈ ਕੀਤੀ ਕਿ ਉਹਨਾਂ ਨੂੰ ਸਮਝਾਇਆ ਹੈ ਕੀ ਕੁਝ ਕਿਹਾ ਹੈ ਤੁਹਾਨੂੰ ਸਾਰਾ ਕੁਝ ਸੁਣਾਉਂ ਲਿਆ ਬਾਕੀ ਤੁਸੀਂ ਇਹਨਾਂ ਬਾਰੇ ਕੀ رائے ਰੱਖੋ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਮਜ਼ਦੂਰਾਂ ਦੀ ਗਲਤੀ ਹੈ ਕੰਮ ਕਰਾਉਣ ਵਾਲਿਆਂ ਦੀ ਗਲਤੀ ਹੈ ਜਾਂ ਲੈ ਕੇ ਜਾਣ ਵਾਲਿਆਂ ਦੀ ਗਲਤੀ ਹੈ ਤੁਸੀਂ ਕੀ رائے ਰੱਖਦੇ ਹੋ ਆਪਣੀ رائے ਕਮੈਂਟਾਂ ਦੇ ਵਿੱਚ ਜਰੂਰ ਦਿਓ ਆ ਦੇਖੋ ਜੀ ਲੇਬਰ ਲੱਦੀ ਆ ਛੋਟੇ ਹਾਥੀ ਦੇ ਵਿੱਚ ਪਰ ਦੇਖੋ ਖੜੇ ਵੀ ਆ ਲੋਕਾਂ ਬੇਟਾ ਸਭੀ نیچے ਉਤਰੋ ਆ ਦੇਖੋ ਜੀ ਲੇਬਰ ਐ ਮਿਠਾਈ ਜਿੱਦਾਂ ਨਾ ਬੋਰੀਆਂ ਬੰਨ ਬੰਨ ਲੱਦੀਆਂ ਹੁੰਦੀਆਂ ਆਓ ਜੀ ਸਭੀ نیچے ਆਈਏ ਆਈਏ نیچے ਸਭੀ ਸਭੀ نیچے ਆ ਜਾਓ ਇੰਨੇ ਗਿਣਤੀ ਕਰੀ ਜਾਓ ਜੀ ਗਿਣਤੀ ਕਰੀ ਜਾਓ ਆਜੋ ਆਜੋ ਸਭੀ نیچے ਆ ਜਾਓ ਸਭੀ ਸਭੀ نیچے ਆ ਜਾਓ ਪਲੀਜ਼ सभी आ जाओ आ जाओ जी आ जाओ अठारह उन्नीस भी इक्की बई तेई, चौबी पच्ची छब्बीस सताई अठाई उन्ती ती 31 32 33 34 35 36 37 38 39 40 41 42 43 44 ਇਹ ਲਗਭਗ ਅੰਦਾਜ਼ਨ 44 ਲੋਕ ਹੈ ਜੀ ਜਿਹੜੇ ਇਹ ਛੋਟੇ ਹਾਥੀ ਦੇ ਵਿੱਚ बतौर ਲੇਬਰ ਬਿਠਾ ਕੇ ਲੈ ਕੇ ਜਾ ਰਿਹਾ ਕਾਕਾ ਜੀ 44 45 ਅੱਗੇ ਕਿੰਨੇ ਬੈਠੇ ਸੀਗੇ ਅੱਗੇ ਕਿੰਨੇ ਸੀ 1 46 ਲੈਓ ਬੇਟਾ ਜੀ ਆਰਸੀ ਲਿਆਓ ਆਪਣੀ ਤੁਸੀਂ ਇਦਾਂ ਕਰਕੇ ਇੰਨੇ ਬੰਦਿਆਂ ਦੀ ਜਾਨ ਖਤਰੇ 'ਚ ਪਾਉਂਦਾ ਤੁਹਾਨੂੰ ਕੀ ਹੱਕ ਹੈ ਬੋਲੋ ਤੇਰਾ ਪਰਿਵਾਰ ਪਰਬ ਨਾ ਕਰੇ ਤੈਨੂੰ ਗੱਲਬਾਤ ਹੋ ਜੇ ਕੌਣ ਜ਼ਿੰਮੇਵਾਰ ਹੈ ਹੁਣ ਇਸ ਤਾਂ ਕਰ ਆਪਣਾ ਮਾਲਕ ਨੂੰ ਫੋਨ ਕਰੋ ਕਰਾਲੀ ਬੁਲਾਓ ਤੁਹਾਡੇ ਛੋਟੇ ਹੱਥੀ ਵਾਲੇ ਇਦਾਂ 40 40 48 48 ਲੋਕ ਬਿਠਾਉਂਦੇ ਆ उन्होंने जरूर दिखा देंगे ठीक है आ हफ्ता हम थोड़े नहीं लात उसी करो अपन मना रही अर्थ आप इसमें अड़ताली फोटी एट लोग बैठे हैं ऐसे छोटे छोटे बच्चे भी हैं ये देखो कितने प्यरे बच्चे जबकि इसमें फैक्ट्री लिए पाँच या दस लोग बैठ सकते तो आप अड़ताली लोग बैठे हैं अगर ये कोई हादसा हो जाएगा कौन जिम्मेवार है बोलिए आपकी जान कितनी कीमती है बोलिए ये, ये इनका फर्ज बनता है आपका भी फर्ज बनता है जो आपका ठेकेदार है कि हम इतने लोग एक तो व्हीकल में नहीं जाएंगे अगर रास्ते में कुछ हो जाए ये छोटे-छोटे बच्चे हैं कोई आपको माफ देगा ये बोलिए आप मेहनत मजदूरी वाले लोग हैं मेहनत करोगे तो आप खाओगे ठीक है ये देखो जी 48 ਲੋਕ ਜਿਹੜੇ ਸੀਗੇ ਛੋਟੇ ਹਾਥੀ ਦੇ ਵਿੱਚ ਬੈਠੇ ਆ ਤੇ ਟੈਂਪੂ ਅੱਗੋਂ ਡੋਲਦਾ ਆ ਰਿਹਾ ਅਸੀਂ ਆਪਣੀ ਡਿਊਟੀ ਆ ਰਹੇ ਹਾਂ ਜਦ ਕਿ ਵੀਆਪੀ ਡਿਊਟੀ ਜਾਣਾ ਸੀਗਾ ਪਰ ਫਿਰ ਵੀ ਅਸੀਂ ਸਮਝਿਆ ਕਿ ਕੋਈ ਨਹੀਂ ਅਸੀਂ ਆਪਣੀ ਡਿਊਟੀ ਆ ਰਹੇ ਸੀ ਕੱਲ ਵੀਆਪੀ ਡਿਊਟੀ ਉਹਦੇ ਸਬੰਧਨ ਜਦੋਂ ਹੀ ਆਏਗੇ ਤੇ ਬਿਜਵਾੜੇ ਕੋਲੇ ਤੋਂ ਉੱਪਰ ਦੇਖਿਆ ਵੀ ਇੱਕ ਛੋਟਾ ਹਾਥੀ ਜਿਹਦੇ ਤੇ ਵਿਅਕਤੀ ਕਾਫੀ ਖੜੇ ਆ ਉਹ ਪਿੱਛੇ ਤੋਂ ਖੜੇ ਦਿਖਾਈ ਦੇਣਦੇ ਜਦੋਂ ਅੱਗੋਂ ਦੇਖਿਆ ਤੇ ਉਹਦੇ ਵਿੱਚ ਤੇ ਬੈਠੇ ਸੀ ਚੈੱਕ ਜਦੋਂ ਕੀਤਾ ਥੱਲੇ ਉਤਾਰੇ ਬੰਦੇ 48 ਬੰਦੇ ਛੋਟੇ ਛੋਟੇ ਬੱਚੇ ਛੱਡ ਕੇ ਉਹ ਛੋਟੇ ਹਾਥੀ ਵਿੱਚ ਬੈਠੇ ਆਂ ਅਗਰ ਆਪਨਾ ਕਰੇ ਕੱਲ ਨੂੰ ਕੋਈ ਗੱਲਬਾਤ ਹੋ ਜਾਈ ਤਾਂ ਫਿਰ ਕਹਿਣਾ ਜੀ ਪ੍ਰਸ਼ਾਸਨ ਕੀ ਕਰਨ ਡਿਆ ਇਸ ਕਰਕੇ ਮੌਕੇ ਤੇ ਫੜ ਲਿਆ ਫਿਰ ਛੋਟਾ ਚਲਾਨ ਬਦਰਾ ਦਾ ਕਰਨ ਪੈ ਗਿਆ ਬਿਲਕੁਲ ਜੀ ਮੌਕੇ ਤੇ ਬੰਦ ਕੀਤਾ ਉਹਨੂੰ ਕਿ ਲੋਕਾਂ ਨੂੰ ਕੀ ਅਵੇਅਰਨੈਸ ਕਿੰਦਾ ਜੇ ਨਹੀਂ ਚਾਹੁੰਦੇ ਤਾਂ ਲੋਕਾਂ ਦੇ ਕਾਫੀ ਵੈਨ ਅਜੀ ਕਮੀ ਹੈ ਮੈਂ ਇਹੀ ਇੱਕ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਮਾਧਮੇਂ ਮਾਤਮ ਰਾਈ ਸਾਰੇ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਐਡਾ ਛੋਟਾ ਹਾਥੀ ਹੈ ਭਾਰ ਢੋਣ ਵਾਸਤੇ ਨਾ ਕਿ ਸਵਾਰੀਆਂ ਢੋਣ ਵਾਸਤੇ ਆਏ ਕਿਤੇ ਐਮਰਜੈਂਸੀ ਆ ਤੁਸੀਂ ਕੋਈ ਇੱਕ ਦੋ ਬੰਦਾ ਕਿਤੇ ਲੈ ਕੇ ਜਾਣਾ ਲਿਜਾ ਸਕਦੇ ਹੋ ਪਰ ਇਹ ਨਹੀਂ ਕਿ ਤੁਸੀਂ ਲਿਵਰ ਢੋਵੋਗੇ ਠੜ 40 40 ਬੰਦੇ ਮੈਂ ਹਰ ਇੱਕ ਨੂੰ ਇਹ ਹੀ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਜਿਹੜੇ ਵਹੀਕਲ ਆਉਣ ਜਾਣ ਵਾਸਤੇ ਹੈਗੇ ਆ ਜਿਦਾਂ ਬੱਸਾਂ ਆ ਕਾਰਾਂ ਆ ਹੋਰ ਗੱਡੀਆਂ ਉਹਨਾਂ ਨੂੰ ਵਰਤਿਆ ਜਾਵੇ ਇੰਨੇ ਵਿਅਕਤੀ ਬਿਠਾ ਕੇ ਇਹਨਾਂ ਰਿਸਕ ਜਿਹੜਾ ਨਾ ਲਿਆ ਜਾਵੇ ਅਗਰ ਇਹ ਕੋਈ ਵੀ ਕਿਉਂਕਿ ਇਹ ਛੋਟਾ ਜਿਹਾ ਹੈਗਾ ਛੋਟਾ ਤੇ ਇਹ ਡੋਲ ਰਿਹਾ ਸੀ ਉਸ ਟਾਈਮ ਤੇ ਮੌਕੇ ਤੇ ਕੁਝ ਵੀ ਹੋ ਸਕਦਾ ਸੀ ਇਹ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਇਹਨਾਂ ਵਹੀਕਲਾਂ ਦੇ ਵਿੱਚ ਲੋਕਾਂ ਨੂੰ ਬਿਠਾ ਕੇ ਅੱਗੇ ਨਾ ਲੈ ਕੇ ਜਾਓ ਪਰ ਦੇਖਿਆ ਜਾਵੇ ਰੱਬ ਨਾ ਕਰੇ ਕੋਈ ਗਲਬਾਤ ਹੋਣੀ ਗੱਲ ਸਾਡੀ ਪ੍ਰਸ਼ਾਸਨ ਤੇ ਆਉਂਦੀ ਜੀ ਪ੍ਰਸ਼ਾਸਨ ਕੁਝ ਨਹੀਂ ਕਰ ਰਹੀ ਪ੍ਰਸ਼ਾਸਨ ਕੇ ਕਰਦੇ ਤਾਂ ਲੋਕ ਕਹਿੰਦੇ ਨਹੀਂ ਪ੍ਰਸ਼ਾਸਨ ਗਲਤ ਕਰ ਰਿਹਾ ਹੈ ਪਰ ਦੇਖਿਆ ਲੋਕ ਆਪ ਨੂੰ ਸਮਝ ਰਹੇ ਕਿ ਇਹ ਕੋਣ ਆਪਣੀ ਜਾਣ ਦੇ ਨਾਲ ਆਪ ਨਿਵਾਰ ਕਰ ਦੇ ਦੇਖੋ ਬੜਾ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਇੱਕ ਬੰਦਾ ਬੰਦੇ ਨੂੰ ਕਹਿ ਰਿਹਾ ਕਿ ਬੰਦਿਆਂ ਵਾਲੇ ਕੰਮ ਕਰ ਮਵਾਸ਼ੀ ਨੂੰ ਕਦੇ ਨਹੀਂ ਕਹਿਣਾ ਪੈਂਦਾ ਕਿ ਤੁਸੀਂ ਮਵਾਸ਼ੀ ਹੋ ਮਵਾਸ਼ੀਆਂ ਵਾਲੇ ਕੰਮ ਕਰੋ ਸਿਰਫ ਇੱਕ ਬੰਦਾ ਹੀ ਹੈ ਜਿਹਨੂੰ ਬੰਦਾ ਹਰ ਟਾਈਮ ਕਹਿੰਦਾ ਉਸੀ ਤਰ੍ਹਾਂ ਸੀ ਹਰ ਤਰੀਕੇ ਨਾਲ ਲੋਕਾਂ ਨੂੰ ਸਮਝਾਉਨੇ ਆ ਪਿਆਰ ਦੇ ਨਾਲ ਵੀ ਚਲਾਨ ਕਰਕੇ ਵੀ ਪਲੀਜ਼ ਵੀ ਇਦਾਂ ਦੇ ਕੰਮ ਜਿਹੜੇ ਆ ਨਾ ਕਰੋ ਟਰੈਫਿਕ ਕ੍ਰੂਲਾਂ ਦੀ ਜਿਹੜੀ ਫੜਨਾ ਉਹ ਕਰੋ ਜਦੋਂ ਕਿ ਇਹ ਜੀ ਗੱਲ ਹੋ ਜਾਂਦੀ ਆ ਫਿਰ ਪ੍ਰਸ਼ਾਸਨ ਤੇ ਦੋਸ਼ ਆਉਂਦਾ ਇਸ ਕਰਕੇ ਅਸੀਂ ਜਦ ਇਹਨੀ ਤਨਖਾਹਾਂ ਲੈਣ ਦੇ ਪ੍ਰਸ਼ਾਸਨ ਵੱਲ ਕਿਉਂ ਗਲੇ ਚੁੱਕਣ ਦਈਏ ਅਸੀਂ ਅਸੀਂ ਇਸ ਕਰਕੇ ਮੌਕੇ ਤੇ ਫੜ ਕੇ ਉਹਦਾ ਚਲਾਨ ਜਿਹੜਾ ਕੀਤਾ ਤੇ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਪਲੀਜ਼ ਇਦਾਂ ਦੀ ਹਰਕਤ ਕਦੇ ਨਾ ਕਰੋ